ਤੁਸੀਂ ਦੇਖ ਰਹੇ ਹੋ 24 ਪੰਜਾਬ نیوز ਚੈਨਲ ਨੂੰ ਬਜ਼ੁਰਗਨ ਉਸ ਦੇ ਪਰਿਵਾਰ ਤੇ ਠੋਕਰਾ ਬਜ਼ੁਰਗ ਰੋ ਰਹੇ ਆ ਜੀ ਸੜਕਾਂ ਦੇ ਬਜ਼ੁਰਗਾਂ ਦੇ ਇਨਫੈਕਸ਼ਨ ਕਾਰਨ ਪੈਰ ਰੋ ਰਹੇ ਸਨ ਖਰਾਬ ਜਿਸ ਦੇ ਕਾਰਨ ਉਹਨਾਂ ਦੇਖਿਆ ਗਰੂ ਕੰਬ ਜਾਂਦੀ ਹੈ ਰਸਤੇ ਬਜ਼ੁਰਗਾਂ ਨੇ ਚੀਕਨ ਲੋਕਲ ਐਨ ਜੀਓ ਬੋਲ ਉਹਨਾਂ ਨੂੰ ਕਰਾ ਲਾਜ ਕਰਵਾਉਣ ਲਈ ਬਜ਼ੁਰਗਾਂ ਦਾ ਆਦ ਨੂੰ ਵਈਆਂ ਲੱਖ ਲਾਂ ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਗੁਰਪ੍ਰੀਤ ਸਿੰਘ ਬਾਬਾ ਜੋ ਕਿ ਇੱਕ ਰਾਜਨੀਤਿਕ ਦੇ ਨਾਂ ਨਾਲ ਇੱਕ ਧਾਰਮਿਕ ਸੋਚ ਵਾਲੇ ਹਨ ਜੋ ਕਿ ਆਮ ਤੌਰ ਤੇ ਦੇਖਦੇ ਆਉਣਾ ਬੋਲੋ ਆਪਣੀ ਕੀਮ ਦੇ ਨਾਲ ਬੇਸਹਾਰਾ ਪਸ਼ੂ ਜਾਨਵਰਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ ਉੱਥੇ ਇਹ ਬਜ਼ੁਰਗ ਜੋ ਦੇਖ ਸਕਦੇ ਹੋ ਪੋਨੀਗੜ ਦੇ ਥਾਣੇ ਦੇ ਨਜ਼ਦੀਕ ਹਨ ਆਓ ਸਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਹਾਂਜੀ ਮੈਂ ਗੁਰਪ੍ਰੀਤ ਸਿੰਘ ਬਾਬਾ ਜੀ ਅਸੀਂ ਇੱਕ ਬੇਜਵਾਨ ਜਾਨਵਰਾਂ ਦੀ ਜਿਹੜੀ ਐਨ ਜੀਓ ਚਲਾਉਂਦੇ ਆ ਅੱਜ ਤੁਹਾਨੂੰ ਇੱਕ ਮੂੰਹ ਬੋਲਦੀਆਂ ਤਸਵੀਰਾਂ ਦਿਖਾਉਣਾ ਚਾਹੁੰਦੇ ਆ ਅਸੀਂ ਉਹ ਹਾਲਾਤਾਂ ਬਾਰੇ ਦੱਸਣਾ ਚਾਹੁੰਦੇ ਆ ਜਿਹੜੇ ਇਦਾਂ ਦੇ ਮਾਪੇ ਪਾਪਾ ਨੂੰ ਜਿਹੜਾ ਹਰ ਦਰਦ-ਦਰ ਦੇ ਉੱਤੇ ਭੜਕਣ ਲਈ ਜਿਹੜਾ ਛੱਡ ਦਿੰਦੇ ਆਗੇ ਤੁਸੀਂ ਇਹ ਜਿਹੜੀ ਹਾਲਾਤ ਆ ਇਹਦੇ ਦੇਖ ਸਕਦੇ ਹੋ ਜਿਹੜੀਆਂ ਲੱਤਾਂ ਦੇ ਵਿੱਚ ਬਾਬਾ ਜੀ ਦੇ ਇਨਫੈਕਸ਼ਨ ਆ ਕਿ ਕੀੜੇ ਲੱਗੇ ਹੋਏ ਨੇ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਆਗਾ ਜਿਹੜੇ ਆਪਣੇ ਬਾਥਰੂਮ ਟਾਇਲਟ ਆ ਉਹ ਵਿੱਚੇ ਕਰ ਰਹੇ ਨੇ ਅਸੀਂ ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਇੱਕ ਡੇਢ ਦੋ ਮੰਥ ਤੋਂ ਜਿਹੜਾ ਅਸੀਂ ਥਾਣੇ ਦੇ ਬਾਹਰ ਜਿਹੜਾ ਦੇਖਦੇ ਆ ਰਹਿਆਂਗੇ ਆਉਂਦੇ ਜਾਂਦੇ ਆ ਜਿਹੜਾ ਇਹਨਾਂ ਦੀ ਕੁਝ ਮਦਦ ਕਰਦੇ ਆ ਹੁਣ ਕਾਫੀ ਦਿਨਾਂ ਤੋਂ ਇਹਨਾਂ ਦੇ ਜਿਹੜੇ ਹਾਲਤ ਆ ਬਹੁਤ ਜ਼ਿਆਦਾ ਗੰਭੀਰ ਹੋਈ ਪਈ ਹੈਗੀ ਸੋ ਅਸੀਂ ਜਿਹੜਾ ਜਿਹੜਾ ਟ੍ਰੀਟਮੈਂਟ ਆ ਜਿਹੜਾ ਸਾਡੇ ਵੱਲੋਂ ਉਹ ਜ਼ਰੂਰ ਸਾਡੀ ਟੀਮ ਵੱਲੋਂ ਜਿਹੜਾ ਕਰ ਰਹੇ ਆ ਕਿਉਂਕਿ ਅਸੀਂ ਬੇਜਵਾਨਾਂ ਦੀ ਸੇਵਾ ਕਰਦੇ ਹਾਂ ਉਹਦੇ ਨਾਲ-ਨਾਲ ਜਿੱਥੇ ਵੀ ਸਾਨੂੰ ਇਦਾਂ ਦੇ ਜਿਹੜੇ ਬਜ਼ੁਰਗ ਆਦਮੀ ਮਿਲਦੇ ਆਗੇ ਅਸੀਂ ਉਹਨਾਂ ਦੀ ਵੀ ਹੈਲਪ ਜਿਹੜੀ ਕਰਨਾ ਚਾਹੁੰਦੇ ਆ ਸੋ ਸਾਡੀ ਬੇਨਤੀ ਹੈ ਕਿ ਇਦਾਂ ਜਿਹੜੇ ਮਾਵਾ ਪਾਪਾ ਨਾਲ ਜਿਹੜਾ ਸਲੂਕ ਆ ਉਹ ਨਾ ਕੀਤਾ ਜਾਵੇ ਕਿਉਂਕਿ ਹੌਣ ਵਾਲਾ ਸਮਾਂ ਜਿਹੜਾ ਉਹ ਵੀ ਤੁਹਾਡੇ ਤੇ ਹੀ ਆਉਣਾਗਾ ਇਦਾਂ ਹੀ ਤੁਸੀਂ ਇੱਕ ਦਿਨ ਬਜ਼ੁਰਗ ਹੋਣਾ ਤੇ ਤੁਹਾਡੇ ਹਾਲਤ ਵੀ ਇਦਾਂ ਦੀ ਹੋ ਸਕਦੀ ਆ ਸੋ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਰਾਪਤਾ ਕਰ ਰਹੇ ਹਾਂ ਇੱਕ ਦੋ ਐਨ ਜੀਓਜ਼ ਨਾਲ ਜਿਹੜੇ ਇਹਨਾਂ ਬਜ਼ੁਰਗਾਂ ਨੂੰ ਸਾਂਭਦੇ ਆ ਸੋ ਉੱਥੇ ਜਾ ਕੇ ਇਹਨਾਂ ਦੀ ਜਿਹੜੀ ਸਾਂਭ ਸੰਭਾਲਾ ਹੋ ਸਕੇ ਮੌਕੇ ਤੇ ਜਾ ਕੇ ਸੋ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਬਜ਼ੁਰਗਾਂ ਨੂੰ ਜਿਹੜਾ ਸਾਂਭ ਸੰਭਾਲਾ ਜਿਹੜੀ ਜ਼ਰੂਰ ਹੋ ਕਰੀ ਜਾਵੇ ਦਾ ਟਰੀਟਮੈਂਟ ਲਈ ਇਹਨਾਂ ਨੂੰ ਕਿੱਥੇ ਲੈ ਕੇ ਜਾਵੋਗੇ ਤੁਸੀਂ ਅੱਸੀ ਜੀ ਬਾਈ ਜੀ ਨਾਲ ਵੀ ਗੱਲ ਹੋਈ ਆ ਲੁਧਿਆਣੇ ਗੁਰਪ੍ਰੀਤ ਜੀ ਨਾਲ ਮਿੰਟੂ ਨਾਲ ਕੱਲ ਜਾਂ ਕੱਲ ਤੋਂ ਅਗਲੇ ਦਿਨ ਇਹਨਾਂ ਦਾ ਜਦੋਂ ਵੀ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਤਾਂ ਇੱਥੇ ਲਿਜਾ ਕੇ ਜਿਹੜਾ ਇਹਨਾਂ ਨੂੰ ਐਡਮਿਟ ਕਰਕੇ ਜਿਹੜਿਆ ਨੇ ਦੀ ਕੋਈ ਉੱਥੇ ਦਵਾਈ ਬੂਟੀ ਆ ਉਹਨਾਂ ਦਾ ਜਿਹੜਾ ਟਰੀਟਮੈਂਟ ਆ ਉਹ ਚਾਲੂ ਕਰਵਾਵਾਂਗੇ ਜੀ ਕਿਵੇਂ ਦੇਖਦੇ ਜੀ ਇਹ ਇੱਕ ਪਿਓ ਦੀ ਤਸਵੀਰ ਹੈ ਜਿਹੜਾ ਆਪਾਂ ਕਹਿ ਦਈਏ ਇਹਨਾਂ ਤਨ ਉੱਪਰ ਇਹਨੇ ਦੁੱਖ ਹੰਢਾਏ ਨੇ ਹਨਾ ਬੱਚੇ ਪਾਲੇ ਨੇ ਅੱਜ ਦੇਖੋ ਇਹ ਸੜਕ ਤੇ ਰੁੜ ਰਿਹਾ ਹੈ ਪਿਓ ਇੱਕ ਬਿਲਕੁਲ ਜੀ ਅਸੀਂ رابطہ ਵੀ ਕੀਤਾ ਸੀ ਸਾਨੂੰ ਜਿਹੜਾ ਆਣਗੁਆਣ ਤੋਂ ਪਤਾ ਲੱਗਿਆ ਪੁੱਛਿਆ ਗਿਆ ਪਰ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਸਾਫ਼ ਜਵਾਬ ਆ ਕਿ ਇਹ ਜਿਹੜੇ ਬਜ਼ੁਰਗਾ ਅਸੀਂ ਨਹੀਂ ਰੱਖਣੇ ਹੈਗੇ ਸੋ ਬੜੀ ਦਿਲ ਨੂੰ ਜਿਹੜੀ ਐ ਇਦਾਂ ਦੀ ਤੁਸਕ ਕੀਤੀ ਸੀ ਦੀ ਗੱਲ ਪੂਰੀ ਜੀ ਸਾਰਾ ਅਸੀਂ ਗਏ ਆਗੇ ਪਰ ਸਾਨੂੰ ਘਰੇ ਤਾਂ ਨਹੀਂ ਕੋਈ ਮਿਲਿਆ ਦੋ ਤਿੰਨ ਵਾਰ ਚੱਕਰ ਲਗਾ ਕੇ ਆਏ ਆ ਆਸ-ਪਾਸ ਪੜੋਸ ਤੋਂ ਜਿਹੜਾ ਸਾਨੂੰ ਪਤਾ ਲੱਗਿਆ ਕਿ ਉਹ ਜਿਹੜੀ ਸਾਮ ਸੰਭਾਲਾ ਨਹੀਂ ਉਹ ਉਹਨਾਂ ਨੇ ਸਾਫ਼ ਇਨਕਾਰ ਕਰਿਆ ਹੋਇਆ ਕਿ ਅਸੀਂ ਨਹੀਂ ਸੰਭਾਲ ਸਕਦੇ ਸੋ ਅਸੀਂ ਕਾਫੀ ਦਿਨਾਂ ਤੋਂ ਜਿਹੜਾ ਬਾਬਾ ਜੀ ਦੀ ਕੇਅਰ ਤੇ ਲੱਗੇ ਹੋਏ ਆ ਅੱਗੇ ਜਿਹੜੀ ਸਾਤੋਂ ਜਿੰਨੀ ਵੀ ਬਣਦੀ ਸੇਵਾ ਸੀ ਜ਼ਰੂਰ ਆ ਜਿਹੜੀ ਨਿਭਾਵਾਂਗੇ